ਦੋਸਤੋ, ਬੀਤਿਆ ਵਕਤ ਕਦੇ ਹੱਥ ਨਹੀਂ ਆਉਂਦਾ। ਜਿਹੜਾ ਸਮਾਂ ਪਿਆਰ ਨਾਲ, ਖੁਸ਼ੀ ਨਾਲ ਲੰਘ ਜਾਵੇ, ਜਿਹੜਾ ਸਮਾਂ ਮੁਹੱਬਤ ਦੇ ਨਾਲ ਲੰਘ ਜਾਵੇ, ਉਹ ਤੁਹਾਡੀ ਜ਼ਿੰਦਗੀ ਦਾ ਬਹੁਤ ਹੀ ਹਸੀਨ ਪਲ ਹੁੰਦਾ ਹੈ। ਬੜੇ ਲੋਕ ਹੈ ਜਿਨ੍ਹਾਂ ਨੇ ਲੱਖਾਂ ਕਰੋੜਾਂ ਰੁਪਈਆ ਜੋੜ ਕੇ ਰੱਖਿਆ ਹੈ, ਬਹੁਤ ਵੱਡੀਆਂ ਵੱਡੀਆਂ ਬਿਲਡਿੰਗਾਂ ਦੇ ਮਾਲਕ ਹੈ, ਬਹੁਤ ਵੱਡੀਆਂ ਵੱਡੀਆਂ ਪ੍ਰਾਪਰਟੀਆਂ ਦੇ ਮਾਲਕ ਹੈ, ਪਰ ਡਾਕਟਰ ਨੇ ਘਰੋਂ ਬਾਹਰ ਨਿਕਲਣਾ ਵੀ ਮਨ੍ਹਾ ਕੀਤਾ ਹੈ, ਡਾਕਟਰ ਨੇ ਖਾਣਾ ਵੀ ਮਨ੍ਹਾ ਕੀਤਾ ਹੈ, ਡਾਕਟਰ ਨੇ ਪੀਣਾ ਵੀ ਮਨ੍ਹਾ ਕੀਤਾ ਹੈ। ਸੋ ਪੈਸਾ ਕੰਮ ਨਹੀਂ ਆਉਂਦਾ। ਜਦੋਂ ਵੀ ਵਕਤ ਮਿਲੇ, ਜਦੋਂ ਵੀ ਟਾਈਮ ਮਿਲੇ, ਜਦੋਂ ਵੀ ਕੋਈ ਤੁਹਾਡੇ ਦਿਲ ਦੇ ਨਜ਼ਦੀਕ ਸੱਜਣ ਤੁਹਾਨੂੰ ਲੱਗਦਾ ਜਿਹੜਾ, ਉਹਦੇ ਨਾਲ ਵਕਤ ਬਤੀਤ ਕਰੋ। ਉਹ ਵਕਤ ਜ਼ਾਇਆ ਨਹੀਂ ਜਾਂਦਾ, ਉਹ ਵਕਤ ਲੇਖੇ ਲੱਗ ਜਾਂਦਾ ਹੈ। ਤੁਸੀਂ ਕਹੋਗੇ ਵੀ ਮੈਂ ਇੰਨੀਆਂ ਸਿਆਣੀਆਂ ਗੱਲਾਂ ਕਿਉਂ ਕਰ ਰਿਹਾ? ਜ਼ਿੰਦਗੀ ਬਹੁਤ ਕੁਝ ਸਿਖਾਉਂਦੀ ਹੈ, ਸਮਾਂ ਬਹੁਤ ਕੁਝ ਸਿਖਾਉਂਦਾ ਹੈ। ਮੈਂ ਜੋ ਬੋਲ ਰਿਹਾ ਉਹ ਕੋਈ ਕਿਤਾਬ ਚੋਂ ਪੜ੍ਹ ਕੇ ਨਹੀਂ ਬੋਲ ਰਿਹਾ, ਉਹ ਮੇਰੀ ਜ਼ਿੰਦਗੀ ਦਾ ਇੱਕ ਤਜਰਬਾ ਹੈ, ਮੇਰੀ ਜ਼ਿੰਦਗੀ ਦਾ ਇੱਕ ਨਿਚੋੜ ਹੈ ਕਿ ਇੱਕ ਵਕਤ ਐਸਾ ਆ ਜਾਂਦਾ ਹੈ, ਬੰਦੇ ਕੋਲੇ ਪੈਸਾ ਬਹੁਤ ਹੁੰਦਾ ਹੈ, ਪਰ ਖਾਣਾ ਡਾਕਟਰ ਬੰਦ ਕਰ ਦਿੰਦੇ ਆ। ਲੇਕਿਨ ਇੱਕ ਵਕਤ ਉਹ ਹੁੰਦਾ ਹੈ ਜਦੋਂ ਤੁਹਾਡੇ ਕੋਲ ਪੈਸਾ ਨਹੀਂ ਹੁੰਦਾ, ਜਦੋਂ ਤੁਹਾਨੂੰ ਖਾਣੇ ਦੀ ਭੁੱਖ ਹੁੰਦੀ ਹੈ, ਪਰ ਉਦੋਂ ਤੁਸੀਂ ਖਾਣਾ ਮਨਮਰਜ਼ੀ ਦਾ ਨਹੀਂ ਖਾ ਸਕਦੇ। ਪਰ ਜਦੋਂ ਪ੍ਰਮਾਤਮਾ ਤੁਹਾਨੂੰ ਦੇਵੇ, ਜਦੋਂ ਤੁਹਾਨੂੰ ਲੱਗਦਾ ਹੈ ਕਿ ਹੁਣ ਤੁਸੀਂ ਸਮਰੱਥ ਹੈਗੇ ਹੋ ਉਸ ਚੀਜ਼ ਦੇ, ਇੱਕ ਤੇ ਖੁਦ ਇੰਜੋਏ ਕਰੋ ਲਾਈਫ ਨੂੰ, ਸੈਕੰਡ ਕਿਸੇ ਲੋੜਵੰਦ ਦੀ ਹੈਲਪ ਲਾਜ਼ਮੀ ਕਰੋ। ਇਸ ਤੋਂ ਵੱਡਾ ਕੋਈ ਪੁੰਨ ਨਹੀਂ ਹੋ ਸਕਦਾ। ਮੰਦਰਾਂ, ਮਸੀਤਾਂ, ਗੁਰਦੁਆਰਿਆਂ, ਧਰਮਸ਼ਾਲਾ ਦੇ ਵਿੱਚ ਜਿੰਨਾ ਮਰਜ਼ੀ ਅਸੀਂ ਪੈਸਾ ਦੇ ਦਈਏ, ਉਹ ਸ਼ਾਇਦ ਓਨਾ ਨਹੀਂ ਫਲਦਾ ਜਿੰਨਾ ਇੱਕ ਤੁਹਾਡੇ ਸਾਹਮਣੇ ਕੋਈ ਗਰੀਬ ਬੰਦਾ ਖੜ੍ਹਾ, ਜਿਹਦੇ ਪੈਰਾਂ 'ਚ ਚੱਪਲਾਂ ਨਹੀਂ ਹੈ, ਜਿਹਦੇ ਤਨ ਦੇ ਉੱਤੇ ਕੱਪੜਾ ਨਹੀਂ ਹੈ, ਜਦੋਂ ਤੁਸੀਂ ਉਹਦੇ ਤੇ ਕੱਪੜਾ ਦਿੰਦੇ ਹੋ, ਉਹਦੇ ਪੈਰਾਂ 'ਚ ਪਾਉਣ ਲਈ ਕੋਈ ਜੁੱਤੀ ਲੈ ਕੇ ਦਿੰਦੇ ਹੋ, ਜਦੋਂ ਕਿਸੇ ਗਰੀਬ ਦੇ ਬੱਚੇ ਨੂੰ ਤੁਸੀਂ ਐਜੂਕੇਸ਼ਨ ਦਿੰਦੇ ਹੋ, ਜਦੋਂ ਉਹ ਗਰੀਬ ਦਾ ਬੱਚਾ ਪੜ੍ਹ ਕੇ ਕਿਸੇ ਨੌਕਰੀ ਤੇ ਲੱਗਦਾ ਹੈ ਜਾਂ ਕਿਸੇ ਰੁਜ਼ਗਾਰ ਤੇ ਲੱਗਦਾ ਹੈ, ਤੇ ਜਦੋਂ ਤੁਸੀਂ ਉਹਨੂੰ ਦੇਖਦੇ ਹੋ ਦੇਰ ਬਾਅਦ, ਫਿਰ ਅੰਦਰ ਮਨ ਦੇ ਤੁਹਾਡੇ ਫੁਹਾਰੇ ਜਿਹੜੇ ਆ ਉਹ ਫੁੱਟਦੇ ਆ। ਜਿੱਦਾਂ ਪਾਣੀ ਦੇ ਫੁਹਾਰੇ ਤਾਂਹ ਨੂੰ ਜਾਂਦੇ ਆ ਨਾ, ਉਸ ਤਰ੍ਹਾਂ ਖੁਸ਼ੀਆਂ ਦੇ ਫੁਹਾਰੇ ਤੁਹਾਡੇ ਮਨ ਦੇ ਵਿੱਚ ਫੁੱਟਦੇ ਆ। ਸੋ ਮੇਰਾ ਕਹਿਣ ਦਾ ਮਤਲਬ ਸਿਰਫ ਇਹੀ ਹੈ ਕਿ ਜਦੋਂ ਤੁਹਾਡੇ ਕੋਲੇ ਟਾਈਮ ਹੋਵੇ, ਇੰਜੋਏ ਕਰੋ, ਹੈਪੀ ਰਵੋ, ਐਨਰਜੀ ਜਿਹੜੀ ਹੈਗੀ ਆ ਆਪਦੀ ਕਿਸੇ ਚੰਗੇ ਕੰਮ ਦੇ ਉੱਤੇ ਲਾਓ, ਲੋੜਵੰਦ ਦੀ ਹੈਲਪ ਕਰੋ, ਚੰਗੀ ਜਗ੍ਹਾ ਤੇ ਘੁੰਮੋ, ਚੰਗੀ ਜਗ੍ਹਾ ਤੇ ਜਾ ਕੇ ਖਾਓ। ਖਾਓ ਦਾ ਮਤਲਬ ਇਹ ਨਹੀਂ ਕਿ ਬਹੁਤ ਮਹਿੰਗੇ ਰੈਸਟੋਰੈਂਟ ਤੇ ਜਾਣਾ। ਤੁਸੀਂ ਚਾਹੇ ਕਿਸੇ ਨਿੱਕੀ ਜਿਹੀ ਜਗ੍ਹਾ ਤੇ ਜਾ ਕੇ, ਨਿੱਕੇ ਜਿਹੇ ਢਾਬੇ ਤੇ ਜਾ ਕੇ ਤੁਸੀਂ ਖਾ ਲਓ, ਚਾਹੇ ਤੁਸੀਂ ਘਰੋਂ ਖਾਣਾ ਬਣਾ ਕੇ ਕਿਸੇ ਖੂਬਸੂਰਤ ਵਾਦੀਆਂ ਦੇ ਕੋਲੇ ਬੈਠ ਕੇ ਭੁੰਜੇ ਦਰੀ ਵਿਛਾ ਕੇ ਖਾ ਲਓ, ਹੈ ਨਾ? ਪਰ ਖੁਸ਼ੀ ਹੋਣੀ ਚਾਹੀਦੀ ਹੈ ਉਸ ਖਾਣੇ ਵਿੱਚ ਵੀ, ਉਸ ਜਗ੍ਹਾ ਉੱਤੇ ਵੀ, ਤੁਹਾਡੇ ਮਨ ਦੇ ਵਿੱਚ ਵੀ, ਤਾਂ ਫਿਰ ਉਹ ਖਾਣਾ ਅੰਮ੍ਰਿਤ ਹੈ। ਤੇ ਜਦੋਂ ਤੁਸੀਂ ਕਿਸੇ ਤਕਲੀਫ ਦੇ ਵਿੱਚ ਖਾਣਾ ਖਾਂਦੇ ਹੋ ਤੇ ਉਹ ਖਾਣਾ ਜਿੰਨਾ ਮਰਜ਼ੀ ਕੀਮਤੀ ਹੋਵੇ, ਜਿੰਨਾ ਮਰਜ਼ੀ ਮਹਿੰਗਾ ਹੋਵੇ, ਉਹ ਖਾਣਾ ਕਿਸੇ ਵੀ ਕੰਮ ਦਾ ਨਹੀਂ ਹੁੰਦਾ। ਸੋ ਇੰਜੋਏ ਕਰੋ, ਲਾਈਫ ਬਹੁਤ ਕੀਮਤੀ ਹੈ, ਲਾਈਫ ਬਹੁਤ ਛੋਟੀ ਹੈ, ਮਜ਼ੇ ਕਰੋ, ਚੜ੍ਹਦੀ ਕਲਾ ਚ ਰਹੋ। ਇਹ ਮੇਰੇ ਦਿਲ ਦੀਆਂ ਹੂਕਾਂ ਹੈ, ਮਿੱਠੀਆਂ ਮਿੱਠੀਆਂ ਹੂਕਾਂ ਹੈ। ਸੁਣ ਚਰਖੇ ਦੀ ਮਿੱਠੀ ਮਿੱਠੀ ਹੂਕ ਤੇ ਮਾਹੀਆ ਮੈਨੂੰ ਯਾਦ ਆਉਂਦਾ। ਸੋ ਪਰਮਾਤਮਾ ਨੂੰ ਯਾਦ ਰੱਖੋ ਔਰ ਹਰ ਬੰਦੇ ਦੀ ਹੈਲਪ ਕਰਨ ਦੀ ਕੋਸ਼ਿਸ਼ ਕਰੋ। Thank you very much. ਮੇਰੇ ਵਿਚਾਰ ਤੁਹਾਨੂੰ ਕਿੱਦਾਂ ਲੱਗੇ, ਤੁਸੀਂ ਆਪਣੀ ਪ੍ਰਤੀਕਿਰਿਆ, ਤੁਸੀਂ ਆਪਣੇ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸ ਸਕਦੇ ਹੋ। Love you, thank you very much.